ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ POLLYWOOD TODAY। ਦੋਸਤੋ, ਪੰਜਾਬੀ ਇੰਡਸਟਰੀ ਵਿੱਚ ਨਿੱਤ ਨਵੇਂ ਨਵੇਂ ਗਾਣੇ ਤੁਸੀਂ ਸੁਣਦੇ ਰਹਿੰਦੇ ਹੋ। ਸੋ ਇੱਕ ਐਦਾਂ ਦਾ ਹੀ ਨਵਾਂ ਗਾਣਾ ਅ, ਜਿਹੜਾ ਮਾਰਕੀਟ ਦੇ ਵਿੱਚ ਆਇਆ। ਸੋ ਮੇਰੇ ਨਾਲ ਨੇ Hasrat। Hasrat ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ, ਠੀਕ ਠਾਕ ਹੋ?
ਐਨ ਵਧੀਆ ਵਧੀਆ। ਅੱਛਾ ਭਾਜੀ, ਮਾਰਕੀਟ 'ਚ ਨਵਾਂ ਗਾਣਾ ਲੈ ਕੇ ਆਏ ਹੋ, ਥੋੜ੍ਹਾ ਉਹਦੇ ਬਾਰੇ ਸਾਡੇ ਵਿਊਅਰਸ ਨੂੰ ਜ਼ਰੂਰ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਸਾਡਾ ਗਾਣਾ ਆਇਆ ਇਸ਼ਾਰੇ, ਜਿਹ 'ਚ ਫੀਚਰਿੰਗ ਕੀਤੀ ਰਿਤਿਕਾ ਰਾਏ ਨੇ, ਫਿਲਮ ਬਣਾਈ ਹੈ ਹੈਰੀ ਰਾਏ ਨੇ, ਮਿਊਜ਼ਿਕ ਕੀਤਾ ਐਡਮ ਨੇ, ਲਿਖਿਆ ਜ਼ਿਕਰ ਨੇ ਆ ਤੇ ਲਾਊਟਨ ਮਿਊਜ਼ਿਕ ਦੇ YouTube channel ਤੇ, ਐਂਡ ਇਹਨੂੰ ਪ੍ਰੋਡਿਊਸ ਕੀਤਾ ਬ੍ਰਜੇਸ਼ ਕੁਮਾਰ ਜੀ ਨੇ। I hope ਤੁਹਾਨੂੰ ਸਾਰਿਆਂ ਨੂੰ ਗਾਣਾ ਬਹੁਤ ਚੰਗਾ ਲੱਗੂਗਾ, ਸਾਰਿਆਂ ਨੇ ਜਾ ਕੇ ਜ਼ਰੂਰ ਦੇਖਿਓ।
ਠੀਕ ਹੈ, ਤੇ ਭਾਜੀ ਆਪਾਂ ਗੱਲਾਂ ਬਾਤਾਂ ਸਿਲਸਿਲਾ ਅੱਗੇ ਵਧਾਉਂਦੇ ਹਾਂ। ਇਸ ਤੋਂ ਪਹਿਲਾਂ ਸਿੰਗਿੰਗ ਦੇ ਬਾਰੇ ਥੋੜ੍ਹਾ ਥੋੜ੍ਹੇ ਬੈਕਗ੍ਰਾਉਂਡ 'ਤੇ ਆਪਾਂ ਜਾਂਦੇ ਹਾਂ, ਕਿਵੇਂ ਇਸ ਚੀਜ਼ ਦਾ ਸ਼ੌਂਕ ਪਿਆ?
ਐਕਚੁਅਲ 'ਚ ਮੇਰੇ ਪਾਪਾ ਗਾਉਂਦੇ ਸੀਗੇ ਅਤੇ ਉਹ ਚਾਹੁੰਦੇ ਸੀਗੇ ਮੈਂ ਸਿੰਗਰ ਬਣਾ, ਬਟ ਮੇਰਾ ਉਦੋਂ ਇੰਟਰਸਟ ਕ੍ਰਿਕਟ 'ਚ ਸੀਗਾ ਅਤੇ ਉਦੋਂ ਤਾਂ ਮੈਂ ਸਿੱਖ ਨਹੀਂ ਪਾਇਆ। ਪਰ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਦੋ ਹਜ਼ਾਰ ਅੱਠ 'ਚ, ਫਿਰ ਬੰਦੇ ਨੂੰ ਥੋੜ੍ਹਾ ਰਿਅਲਾਈਜ਼ ਹੁੰਦਾ ਕਿ ਹਾਂ ਯਾਰ, ਸ਼ਾਇਦ ਮੈਨੂੰ ਆਪਣੇ ਮਾਂ ਬਾਪ ਦੇ ਡਰੀਮਸ ਨੂੰ ਪੂਰਾ ਕਰਨਾ ਚਾਹੀਦਾ। ਫਿਰ ਮੇਰੇ ਮਾਈਂਡ ਸੈੱਟ 'ਚ ਇੱਕ ਬੈਠ ਗਿਆ ਕਿ ਚਲੋ ਸਿੰਗਰ ਬਣਨਾ, ਬਟ ਉਦੋਂ ਸਿਚੁਏਸ਼ਨ ਇੱਦਾਂ ਦੀ ਹੈ ਨਹੀਂ ਸੀਗੀ, ਘਰ ਦੀ ਸਿਚੁਏਸ਼ਨ ਇੱਦਾਂ ਸੀ ਕਿ ਮੈਨੂੰ ਕੰਮ ਕਰਨਾ ਪੈਣਾ ਸੀ। ਮੈंने ਬਹੁਤ ਸਟਰਗਲ ਕੀਤਾ ਨਾ ਆਪਣੇ ਉਹ 'ਚ, ਜ਼ਿਆਦਾ ਡਿਟੇਲ 'ਚ ਨਹੀਂ ਜਾਊਂਗਾ।
ਹੂੰ ਠੀਕ ਹੈ।
ਕੰਮ ਕੋਈ ਨਹੀਂ ਛੱਡਿਆ, ਸਿੰਗਰਸ ਨਾਲ ਰਿਹਾ ਕਾਫੀ, ਨਿੰਜਾ ਵੀਰਾ, ਉਹਨਾਂ ਨਾਲ ਬੈਕ ਵੋਕਲ ਕੀਤੀ ਮੈਂ ਸੱਤ ਸਾਲ ਹੈ ਨਾ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ। ਜਿੱਦਾਂ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਮੈਨੂੰ ਗਵਾਉਂਦੇ ਸੀ। ਇੱਦਾਂ ਹੀ ਦਿਲਪ੍ਰੀਤ ਵੀਰਾ, ਦਿਲਪ੍ਰੀਤ ਢਿੱਲੋਂ ਜੀ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋ ਨਾ ਵੀਰੇ ਨੂੰ, ਵੀਰੇ ਨੇ ਵੀ ਬਹੁਤ ਸਪੋਰਟ ਕੀਤੀ, ਹਰ ਸ਼ੋਜ਼ ਤੋਂ ਪਹਿਲਾਂ ਗਵਾਉਂਦੇ ਸੀਗੇ ਮੈਨੂੰ ਹੈ ਨਾ।
ਹਾਂਜੀ ਹਾਂਜੀ
ਅਤੇ ਮੈਂ ਜਿੰਨੇ ਕੁ ਬੰਦਿਆਂ ਨਾਲ ਕੰਮ ਕੀਤਾ, ਕਮਲ ਖਾਨ, ਵਿਨੀਤ ਵੀਰਾ ਹੈ ਨਾ, ਸਾਰਿਆਂ ਨੇ ਮਤਲਬ ਸਪੋਰਟ ਕੀਤੀ ਆ। ਕਿਸੇ ਨੇ ਮੈਨੂੰ ਇੱਦਾਂ ਨਹੀਂ ਕਰਿਆ ਵੀ ਨਹੀਂ ਯਾਰ ਇਹ ਤਾਂ ਕੋਰਸ ਵਾਲਾ ਕੋਈ ਨਹੀਂ।
ਹਾਂਜੀ ਹਾਂਜੀ ਭਾਜੀ।
ਪੈਸੇ ਵੀ ਦਿੰਦੇ ਸੀਗੇ।
ਹਾਂਜੀ।
ਇੱਕ ਟਾਈਮ ਹੁੰਦਾ ਬੰਦੇ ਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ, ਬੰਦੇ ਨੂੰ ਇਹ ਹੁੰਦਾ ਵੀ ਚੱਲ ਮੈਂ ਮੂਹਰੇ ਨਾ ਆਵਾਂ ਕੋਈ ਨਹੀਂ, ਪੈਸੇ ਬਣਨੇ ਚਾਹੀਦੇ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਫਿਰ ਇੱਕ ਟਾਈਮ ਆ ਜਾਂਦਾ ਜਦੋਂ ਬੰਦੇ ਨੂੰ ਲੱਗਦਾ ਯਾਰ ਵੀ ਸ਼ਾਇਦ ਮੈਂ ਇਹ ਚੀਜ਼ ਵਾਸਤੇ ਨਹੀਂ ਬਣਿਆ, ਵੀ ਮੈਂ ਲਿਮਿਟਡ ਹੋ ਜਾਊਂਗਾ।
ਬਿਲਕੁਲ ਬਿਲਕੁਲ ਹਾਂਜੀ।
ਅਤੇ ਉਹ ਚੀਜ਼ ਜਦੋਂ ਮੈਨੂੰ ਫੀਲ ਹੋਈ ਤਾਂ ਫਿਰ ਮੈਂ ਬੈਕ ਵੋਕਲ ਛੱਡ ਕੇ ਆਪਣੇ ਕੈਰੀਅਰ 'ਤੇ ਧਿਆਨ ਦਿੱਤਾ। ਮੈਂ ਕਲੱਬ ਸ਼ੋਜ਼ ਕਰਨੇ ਸ਼ੁਰੂ ਕੀਤੇ। ਹੁਣ ਇਹ ਗਾਣਾ ਮਤਲਬ ਮੇਰੇ ਹਿਸਾਬ ਨਾਲ ਤਾਂ ਮੈਂ ਕਲੱਬ ਵਾਈਬਸ ਲਈ ਗਾਣਾ ਕੀਤਾ ਗਾ, ਕਿਉਂਕਿ ਲੋਕ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁਨੀਆ ਇੰਨੀ ਡੈਸਪਰੇਟ ਹੋਈ ਵੀ ਆਪਣੀ ਲਾਈਫ 'ਚ ਨਾ, ਬੰਦੇ ਕਲੱਬਸ ਜਾਂਦੇ ਆ ਬਹੁਤ ਚੀਜ਼ਾਂ ਕਰਨ, ਆਪਣਾ ਇੰਜੋਇਮੈਂਟ ਕਰਨ ਲਈ, ਅਤੇ ਉਸੇ ਦੇ ਲਈ ਅਸੀਂ ਗਾਣਾ ਬਣਾਇਆ ਗਾ।
ਬਿਲਕੁਲ ਬਿਲਕੁਲ ਹਾਂਜੀ। ਹਾਂਜੀ। ਹੂੰ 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 ਬਿਲਕੁਲ ਭਾਈ, ਵੀਡੀਓ ਦੇਖੀ ਅਸੀਂ ਗਾਣੇ ਦੀ ਤੇ ਸਾਰਾ ਗਾਣਾ ਵੀ ਮੈਨੂੰ ਲੱਗਦਾ ਤੁਸੀਂ ਪੰਜਾਬ ਤੋਂ ਬਾਹਰ ਜਿਹੜਾ ਸ਼ੂਟ ਕੀਤਾ। ਥੋੜ੍ਹਾ ਗੀਤ ਬਾਰੇ ਦੱਸੋ ਇਹਦੇ।
ਐਕਚੁਅਲ 'ਚ ਇਹ ਗਾਣਾ ਜਦੋਂ ਅਸੀਂ ਪਲਾਨ ਆਊਟ ਕਰ ਰਹੇ ਸੀਗੇ, ਅਸੀਂ ਗਾਣਾ ਜਦੋਂ ਡੰਮੀ ਬਣ ਕੇ ਆਇਆ ਨਾ, ਸਾਨੂੰ ਲੱਗਿਆ ਵੀ ਗਾਣਾ ਯਾਰ ਕੁਛ ਹੋਰ ਵਾਈਬ ਦਾ। ਜਦੋਂ ਇਹ ਥੋੜ੍ਹਾ ਜਿਹਾ ਹੋਰ ਬਣਿਆ, ਮਤਲਬ ਇਸ ਤੋਂ ਨੈਕਸਟ ਸਟੈਂਜਾ ਬਣਾਇਆ, ਫਿਰ ਗਾਣਾ ਸਾਨੂੰ ਹੋਰ ਲੱਗਿਆ।
ਹੂੰ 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 ਹੂੰ
ਫਿਰ ਮੈਨੂੰ ਸਾਡੇ ਬੜੇ ਭਈਆ ਜਿਨ੍ਹਾਂ ਨੇ ਇਹ ਗਾਣਾ ਪ੍ਰੋਡਿਊਸ ਕੀਤਾ, ਜਿਨ੍ਹਾਂ ਕਰਕੇ ਮੈਂ ਤੁਹਾਡੇ ਸਾਹਮਣੇ ਆ ਰਿਹਾ, ਬ੍ਰਜੇਸ਼ ਕੁਮਾਰ ਜੀ, ਉਹ ਭਈਆ ਕਹਿੰਦੇ ਵੀ ਇਹਨੂੰ ਇੱਥੇ ਸ਼ੂਟ ਨਹੀਂ ਕਰਨਾ, ਜਾਂ ਤਾਂ ਇਹਨੂੰ ਫੋਰਨ ਕਰਕੇ ਆ ਜਾਂ ਤੂੰ ਗੋਆ ਚੱਲ ਜਾ।
ਜੀ। ਹੂੰ। ਠੀਕ ਹੈ ਭਾਜੀ। ਹੂੰ।
ਮੈਂ ਭਈਆ ਨੂੰ ਕਿਹਾ, ਮੈਂ ਕਿਹਾ ਚਲੋ ਕੋਈ ਨਹੀਂ ਦੇਖ ਲੈਂਦੇ ਆ ਨਾ। ਫਿਰ ਮੈਂ ਆਪਣੀ ਟੀਮ ਨਾਲ ਗੱਲ ਕੀਤੀ, ਮੇਰਾ ਭਰਾ ਹੈਰੀ ਰਾਏ ਜਿਨ੍ਹਾਂ ਨੇ ਫਿਲਮ ਬਣਾਈ ਆ ਨਾ, ਸਾਰਿਆਂ ਨਾਲ ਗੱਲ ਕੀਤੀ।
ਹੂੰ ਹੂੰ।
ਉਹ ਕਹਿੰਦੇ ਵੀ ਚਲੋ ਆਪਾਂ ਗੋਆ ਚੱਲਦੇ ਆ। ਮਤਲਬ ਗੋਆ ਅਸੀਂ ਰਾਈਕੀ ਕਰਨ ਗਏ, ਅਸੀਂ ਚੀਜ਼ਾਂ ਦੇਖੀਆਂ, ਸਾਨੂੰ ਵਧੀਆ ਲੱਗੀ ਉੱਥੇ ਵੀ ਆਪਾਂ ਚਲੋ ਫੋਰਨ ਕੀ ਕਰਨ ਜਾਣਾ।
ਹਾਂਜੀ ਭਾਜੀ।
ਫਿਰ ਆਪਾਂ ਗੋਆ ਸ਼ੂਟ ਕੀਤਾ ਇਹ ਗਾਣਾ।
ਠੀਕ ਹੈ ਜੀ। ਅਤੇ ਕਿੰਨੇ ਦਿਨ ਦਾ ਜਿਹੜਾ ਸ਼ੂਟ ਸੀਗਾ ਗੋਆ ਦਾ ਤੁਹਾਡਾ ਆਹ?
ਅਸੀਂ ਤਿੰਨ ਦਿਨ ਦਾ ਸ਼ੂਟ ਕਰਕੇ ਆਏ ਹਾਂ।
ਠੀਕ ਹੈ ਭਾਜੀ।
ਅਤੇ ਸਾਡਾ ਉੱਥੋਂ ਕਾਸਟਿੰਗ ਕਰਿਊ ਸੀਗਾ ਸਾਰਾ ਨਾ, ਉਹਨਾਂ ਨੇ ਬਹੁਤ ਸਪੋਰਟ ਕੀਤੀ। ਮੇਕਅਪ ਆਰਟਿਸਟ ਤੋਂ ਲੈ ਕੇ ਸਾਡਾ ਸਟੱਡੀ ਕੈਂਪ 'ਤੇ ਸਾਡਾ ਭਰਾ ਸ਼ਰਨ ਸੀਗਾ, ਜਿਹਨੇ ਬਾਲੀਵੁੱਡ ਦੀ ਮੂਵੀ 'ਚ ਵੀ ਕੰਮ ਕੀਤਾ ਨਾ।
ਹਾਂਜੀ।
ਸਾਰਿਆਂ ਨੇ ਮਤਲਬ ਬਹੁਤ ਵਧੀਆ ਕੀਤਾ। ਇਹਦੇ ਵਿੱਚ ਮੈਨੂੰ ਡਾਂਸ ਕਰਾਇਆ ਸੁਮਿਤ ਕੁਮਾਰ ਨੇ, ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ ਨਾ, ਜਿਨ੍ਹਾਂ ਨੇ ਵੱਡੇ ਵੱਡੇ ਗਾਣੇ ਕੀਤੇ ਆ।
ਹੂੰ। ਹਾਂਜੀ ਹਾਂਜੀ।
ਡੀ ਓ ਪੀ ਸਾਡਾ ਜੇਸਨ ਨੰਬਰਦਾਰ ਬਾਈ ਆ।
ਹੂੰ।
ਅਤੇ ਇਹ ਸਾਰਾ ਕੁਛ ਮੇਰੇ ਭਰਾ ਕਰਕੇ ਹੋਇਆ, ਹੈਰੀ ਰਾਏ ਕਰਕੇ।
ਠੀਕ ਹੈ। ਅਤੇ ਭਾਜੀ ਫਸਟ Song ਲੈ ਕੇ ਆ ਰਹੇ ਹੋ ਤੁਸੀਂ, ਸਾਡੇ ਵੱਲੋਂ ਅਤੇ ਸਾਡੇ ਚੈਨਲ ਵੱਲੋਂ ਉਮੀਦ ਆ ਵੀ ਤੁਹਾਨੂੰ ਇਹ ਗਾਣਾ ਜਿਹੜਾ ਪੂਰੀ ਬੁਲੰਦੀਆਂ, ਤੁਹਾਡੇ ਸੁਪਨੇ ਨੂੰ ਸਾਕਾਰ ਕਰੇ।
Thank you, thank you, thank you.
ਅਤੇ ਹਰੇਕ ਗਾਣੇ ਦੇ ਪਿੱਛੇ, ਹਰੇਕ ਇਨਸਾਨ ਦੇ ਪਿੱਛੇ ਕੋਈ ਸਪੋਰਟਿਵ ਵਿਅਕਤੀ ਜ਼ਰੂਰ ਰਹਿੰਦਾ, ਤੁਹਾਡੇ ਪਿੱਛੇ ਕੌਣ ਰਿਹਾ ਸਪੋਰਟਿਵ?
ਮੇਰੇ ਹਿਸਾਬ ਨਾਲ ਜ਼ਿੰਦਗੀ 'ਚ ਬੰਦਾ ਜੇ ਕੁਛ ਬਣਦਾ ਤਾਂ ਉਹ ਫੈਮਿਲੀ ਕਰਕੇ, ਜੇ ਨਹੀਂ ਬਣਦਾ ਤਾਂ ਵੀ ਫੈਮਿਲੀ ਕਰਕੇ, ਕਿਉਂਕਿ ਫੈਮਿਲੀ ਰੀਜ਼ਨਸ ਜੋ ਹੁੰਦੇ ਆ ਨਾ, ਇਹ ਬੰਦੇ ਨੂੰ
ਹੂੰ ਹੂੰ। ਹਾਂਜੀ ਹਾਂਜੀ ਬਿਲਕੁਲ।
ਰੋਕ ਦਿੰਦੇ ਆ ਬਹੁਤ ਸਾਰੀ ਚੀਜ਼ਾਂ ਤੋਂ।
ਹਾਂਜੀ।
ਪਰ ਮੇਰੀ ਮੰਮੀ, ਮਤਲਬ ਮੇਰੀ ਮਾਂ ਦਾ ਦੇਣ ਮੈਂ ਕਦੇ ਨਹੀਂ ਦੇ ਸਕਦਾ। ਉਹ ਮੇਰੇ ਇੰਨਾ ਸਪੋਰਟ ਕਰਿਆ ਨਾ ਉਹਨਾਂ ਨੇ ਮੈਨੂੰ, ਮਤਲਬ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਤੂੰ ਇੱਦਾਂ ਨਾ ਕਰ।
ਠੀਕ ਹੈ ਭਾਜੀ।
ਕਿਸੇ ਟਾਈਮ ਰੋਕਦੇ ਸੀਗੇ ਸਿੰਗਿੰਗ ਕਰਨ ਤੋਂ, ਕਹਿੰਦੇ ਸੀਗੇ ਵੀ ਘਰ ਦਾ ਪਰਿਵਾਰ ਇੱਦਾਂ ਹੋ ਜਾਊਗਾ, ਇੱਦਾਂ ਹੋ ਜਾਊਗਾ ਨਾ, ਕਬੀਲਦਾਰੀ ਇੱਦਾਂ ਹੋ ਜਾਊਗੀ।
ਹੂੰ।
ਫਿਰ ਕਹਿੰਦੇ ਵੀ ਇੱਕ ਟਾਈਮ ਆਇਆ ਵੀ ਉਹਨਾਂ ਨੇ ਮੈਨੂੰ ਕਹਿ ਤਾ, ਜਾ ਯਾਰ ਤੇਰਾ ਦਿਲ ਕਰਦਾ ਤੂੰ ਕਰ ਲੈ ਜਾ।
ਹੂੰ।
ਫਿਰ ਮੈਂ ਲੱਗਿਆ ਰਿਹਾ, ਚਾਰ ਪੈਸੇ, ਪਤਾ ਮੇਨ ਗੱਲ ਮਾਂ ਬਾਪ ਚਾਹੁੰਦੇ ਆ ਕਿ ਤੁਸੀਂ ਚਾਰ ਪੈਸੇ ਕਮਾਵੋ, ਤੁਹਾਡਾ ਆਪਦਾ ਘਰ ਹੋਵੇ ਨਾ, ਤੁਹਾਡੀ ਆਪਦੀ ਗੱਡੀ ਹੋਵੇ।
ਬਿਲਕੁਲ ਹਾਂਜੀ। ਹੂੰ ਹੂੰ।
ਅਤੇ ਉਹ ਚੀਜ਼ਾਂ ਕਰਕੇ ਬਸ ਫਿਰ ਮੈਂ ਜਦੋਂ ਲੱਗਿਆ ਰਿਹਾ, ਲੱਗਿਆ ਰਿਹਾ, ਚਾਰ ਪੈਸੇ ਬਣਨੇ ਸ਼ੁਰੂ ਹੋ ਗਏ, ਘਰਦਿਆਂ ਨੂੰ ਲੱਗਿਆ ਵੀ ਠੀਕ ਹੈ ਯਾਰ, ਚੱਲ ਜਾ।
ਠੀਕ ਹੈ। ਅਤੇ ਭਾਜੀ ਹੁਣ ਇਸ ਗਾਣੇ ਦੇ ਦੋ ਲਾਈਨਾਂ ਜ਼ਰੂਰ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ ਜੀ।
ਠੀਕ ਹੈ ਜੀ। ਹੋ ਤੇਰਾ ਕੋਕਾ ਕਰੇ ਇਸ਼ਾਰੇ ਨੀ ਮਾਰੇ ਤੀਰ ਕਾਲਜੇ ਨਾਰ, ਸਾਂਭ ਲੈ ਜ਼ੁਲਫਾਂ ਨੂੰ ਮੁਟਿਆਰੇ, ਕੋਈ ਕਰਦੀ ਕਾਰੇ ਨਾ। ਅਸਾਂ ਤੇਰੇ ਵਿੱਚ ਨਾ ਖੋ ਗਏ, ਲੁੱਟ ਕੇ ਦਿਲ ਨੂੰ ਚੁੰਮ ਕੇ ਤੇਰੇ ਹੋ ਗਏ, ਖੋ ਕੇ ਚੈਨ ਕਿਧਰੇ ਬਹਿ ਜਾਣ ਨੈਣ ਵਿਚਾਰੇ ਨਾ। ਉਹ ਤੇਰਾ ਕੋਕਾ ਕੋਕਾ ਨੀ ਤੇਰਾ ਕੋਕਾ ਕੋਕਾ ਨੀ ਤੇਰਾ ਕੋਕਾ ਕੋਕਾ ਕੋਕਾ।
ਵਾਹ ਜੀ ਵਾਹ ਭਾਜੀ, ਕਿਆ ਬਾਤ ਹੈ।
Thank you, thank you
ਅਤੇ ਭਾਜੀ ਵੋਕਲ ਐਨ ਮਤਲਬ ਵੀ ਪੂਰੀ ਕਲੀਅਰ ਆਉਂਦੀ ਹੈ। ਮੈਂ ਤੁਹਾਨੂੰ ਚਲੋ ਕੋਲ ਬੈਠੇ ਆ, ਆਡੀਅੰਸ ਨੂੰ ਵੀ ਪਤਾ ਲੱਗ ਜਾਊਗਾ। ਫਸਟ ਗੀਤ ਆ ਤੁਹਾਡਾ, ਇੰਨੀ ਦੇਰ ਆਵਾਜ਼ ਕਿੱਥੇ ਲੁਕੋ ਕੇ ਰੱਖੀ?
ਭਾਜੀ। ਐਕਚੁਅਲ 'ਚ ਬੰਦੇ ਦਾ ਹਰ ਕਿਸੇ ਦਾ ਅੱਗੇ ਆਉਣ ਨੂੰ ਦਿਲ ਕਰਦਾ, ਪਰ ਸ- ਪਰਿਸਥਿਤੀਆਂ ਇੱਦਾਂ ਦੀਆਂ ਹੁੰਦੀਆਂ ਬੰਦੇ ਤੋਂ ਆਇਆ ਨਹੀਂ ਜਾਂਦਾ।
ਹਾਂਜੀ।
ਚਲੋ ਉਹ ਕਹਿੰਦੇ ਵੀ ਦੇਰ ਆਏ ਦਰੁਸਤ ਆਏ, ਬੰਦਾ ਆਉਣਾ ਚਾਹੀਦਾ, ਟਾਈਮ ਹਰ ਕਿਸੇ ਦਾ ਹੁੰਦਾ।
ਹਾਂਜੀ ਹਾਂਜੀ ਬਿਲਕੁਲ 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 ਜੀ।
ਇੱਕ ਵਾਰੀ ਮੈਂ ਮਾਸਟਰ ਸਲੀਮ ਭਾਜੀ ਦੇ ਘਰੇ ਸੀਗਾ ਅਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਜਿੱਦਾਂ ਆਪਾਂ ਮੰਦਿਰ 'ਚ ਖੜ੍ਹਦੇ ਆ ਨਾ, ਲਾਈਨ ਲੱਗਦੀ ਆ, ਦਰਸ਼ਨ ਕਰਨ ਦੇ ਹਰ ਕਿਸੇ ਨੂੰ ਮੌਕਾ ਮਿਲਦਾ, ਉੱਦਾਂ ਹੀ ਆਰਟਿਸਟ ਦੀ ਲਾਈਫ ਹੁੰਦੀ, ਮੌਕਾ ਹਰ ਕਿਸੇ ਨੂੰ ਮਿਲਦਾ, ਪਰ ਟਾਈਮ ਐਟ the time ਹੀ ਮਿਲਦਾ, ਮਤਲਬ ਜਦੋਂ ਟਾਈਮ ਆਊਗਾ, ਉਹ ਤੋਂ ਪਹਿਲਾਂ ਤੁਸੀਂ ਕੁਛ ਨਹੀਂ ਕਰ ਸਕਦੇ, ਜਿੰਨਾ ਮਰਜ਼ੀ ਭੱਜ ਲਓ, ਕਹਿ ਦਿਓ ਵੀ ਮੈਂ ਦਿਨ 'ਚ ਦਸ ਹਜ਼ਾਰ ਦਸ ਸ਼ੋਅ ਲਾਉਣੇ ਆ, ਇਹ ਕਰਨਾ ਉਹ ਕਰਨਾ, ਉਹ ਕੁਛ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਬਿਲਕੁਲ। ਬਿਲਕੁਲ ਭਾਜੀ। ਹੂੰ ਹੂੰ
ਜਦੋਂ ਟਾਈਮ ਆਉਣਾ ਉਦੋਂ ਹੀ ਆਉਣਾ, ਉਹ ਤੋਂ ਬਿਨਾਂ ਨਹੀਂ ਕੁਛ ਹੋਣਾ।
ਬਿਲਕੁਲ। ਚਲੋ ਭਾਈ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡਾ ਗੀਤ ਆ ਜਿਹੜਾ ਆਹ ਬੁਲੰਦੀਆਂ ਛੂਵੇ।
Thank you, thank you ਵੀਰੇ, thank you, thank you, thank you ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਕੀਮਤੀ ਸਮਾਂ ਦੇਣ ਲਈ। ਤੇ ਜਾਂਦੇ ਜਾਂਦੇ ਹਾਂਜੀ ਹਾਂਜੀ
ਪੋਲੀਵੁੱਡ ਵਾਲਿਆਂ ਦਾ, ਸਾਡੇ ਭਰਾਵਾਂ ਦਾ ਬਹੁਤ ਬਹੁਤ thank you so much.
Thank you ਭਾਜੀ, thank you,
ਸਾਰਿਆਂ ਨੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ ਜਦੋਂ ਵੀ ਸਾਡਾ ਗਾਣਾ ਆਊਗਾ। Thank you.
thank you. ਸੋ ਆਹ ਸਨ ਸਾਡੇ ਨਾਲ Hasrat, ਜਿਹੜੇ ਆਪਣਾ ਨਵਾਂ ਇਸ਼ਾਰੇ ਗਾਣੇ ਲੈ ਕੇ ਮਾਰਕੀਟ ਵਿੱਚ ਆਏ ਆ, ਤੇ ਅਸੀਂ ਤੁਹਾਡੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਧੰਨਵਾਦ।